ਕਹਿੰਦੇ ਆ ਵਾਹਿਗੁਰੂ ਜੀ, ਜੋ ਵੀ ਅਸੀਂ ਚੰਗੇ ਕੰਮ ਕਰਨੇ ਆ ਜਾਂ ਮਾੜੇ ਕੰਮ ਕਰਨੇ ਆ ਨਾ, ਉਸ ਵਾਹਿਗੁਰੂ ਜੀ ਦੇ ਘਰ ਵਿੱਚ ਜਿਹੜਾ CC camera ਲੱਗਿਆ ਹੋਇਆ ਨਾ, ਉਹ ਸਾਰਾ ਕੁਛ ਹੀ ਰਿਕਾਰਡ ਕਰਦਾ। ਆਪਾਂ ਮਾੜੇ ਕੰਮ ਕਰਨੇ ਆ, ਉਹ ਵੀ ਰਿਕਾਰਡ ਹੁੰਦੇ ਆ, ਚੰਗੇ ਕੰਮ ਕਰਨੇ ਆ ਨਾ, ਉਹ ਵੀ ਰਿਕਾਰਡ ਹੁੰਦੇ ਆ। ਜਨਮ ਤੋਂ ਲਾ ਕੇ ਜਵਾਨ ਹੋਣ ਤੱਕ, ਜਵਾਨ ਹੋਣ ਤੋਂ ਆਪਾਂ ਬੁਢਾਪੇ ਤੱਕ, ਜੋ ਵੀ ਆਪਾਂ ਕੰਮ ਕਰਨੇ ਆ ਨਾ, ਮਾੜੇ ਚੰਗੇ, ਸਾਰੇ ਹੀ ਰਿਕਾਰਡ ਹੁੰਦੇ ਵਾਹਿਗੁਰੂ ਜੀ ਦੇ ਘਰ। ਜਦੋਂ ਇਨਸਾਨ ਇਸ ਦੁਨੀਆ ਤੋਂ ਚਲਾ ਜਾਂਦਾ ਨਾ, ਤਾਂ ਸਾਰੇ ਹੀ ਕੰਮ, ਸਾਰੇ ਸਟਾਰਟਿੰਗ ਤੋਂ ਲਾ ਕੇ ਐਂਡ ਤੱਕ, ਸਾਰੀ ਹੀ ਆਪਣੀ ਜ਼ਿੰਦਗੀ ਵਿੱਚ ਨਾ ਜੋ ਜੋ ਆਪਾਂ ਕਰਨੇ ਆ, ਸਾਰੇ ਹੀ ਆਪਾਂ ਨੂੰ ਦੇਖਦੇ ਆ ਕਿ ਆਪਾਂ ਕੀ ਮਾੜਾ ਕੀਤਾ, ਕੀ ਚੰਗਾ ਕੀਤਾ। ਸਾਨੂੰ ਚਾਹੀਦਾ ਵੇ ਹਮੇਸ਼ਾ ਚੰਗੇ ਕੰਮ ਕਰਨੇ ਚਾਹੀਦੇ ਆ। ਚੰਗਾ ਸੁਣੋ, ਚੰਗਾ ਬੋਲੋ, ਮਾੜਾ ਬੋਲ ਆਪਣੇ ਮੂੰਹ ਵਿੱਚੋਂ ਨਾ ਕੱਢੋ ਕਿ ਕਿਸੇ ਦਾ ਦਿਲ ਦੁਖੇ, ਕਿਸੇ ਨੂੰ ਮਾੜਾ ਲੱਗੇ, ਕਿ ਉਹਦੇ ਦਿਲ ਵਿੱਚੋਂ ਬੇਦੁਆ ਨਿਕਲੇ। ਬਸ ਉਹ ਬੇਦੁਆ ਤੋਂ ਬਚੋ। ਉਹੀ ਕੰਮ ਕਰੋ ਜਿਹੜੇ ਕੰਮ ਨਾਲ ਦੂਸਰੇ ਦੇ ਮੂੰਹ 'ਤੇ ਖੁਸ਼ੀ ਆ ਜੇ, ਕਿਉਂਕਿ ਕਿਸੇ ਦੇ ਚਿਹਰੇ 'ਤੇ ਖੁਸ਼ੀ ਦੇਣੀ ਬਹੁਤ ਵੱਡਾ ਕੰਮ ਹੁੰਦਾ ਵੇ। ਉਹ ਵਾਹਿਗੁਰੂ ਵੀ ਖੁਸ਼ ਹੋ ਜਾਂਦਾ ਏ। ਅਤੇ ਕਿਸੇ ਨੂੰ ਰਵਾਉਣਾ, ਉਹ ਵਾਹਿਗੁਰੂ ਵੀ ਨਾਰਾਜ਼ ਹੋ ਜਾਂਦਾ ਵੇ। ਇਹੋ ਜਿਹੇ ਕੰਮਾਂ ਤੋਂ ਹਮੇਸ਼ਾ ਬਚਣਾ ਚਾਹੀਦਾ ਵੇ। ਬਸ ਇਹੀ ਅਰਦਾਸ ਕਰਨੀ ਚਾਹੀਦੀ ਹੈ, ਵਾਹਿਗੁਰੂ ਜੀ ਸਾਡੇ ਕੋਲ ਚੰਗੇ ਕੰਮ ਹੀ ਹੋਣ, ਮਾੜੇ ਕੰਮ ਨਾ ਹੋਣ, ਅਸੀਂ ਮਾੜੇ ਕੰਮ ਨਾ ਕਰੀਏ ਵਾਹਿਗੁਰੂ ਜੀ। ਅਤੇ ਸਾਨੂੰ ਹਮੇਸ਼ਾ ਚੰਗੇ ਕੰਮ ਹੀ ਕਰਨੇ ਚਾਹੀਦੇ ਆ। ਕਦੇ ਵੀ ਕਿਸੇ ਦੀ ਚੁਗਲੀ ਨਹੀਂ ਕਰਨੀ ਚਾਹੀਦੀ। ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ, ਨਾ ਮਾੜਾ ਕਰੋ। ਕਿਸੇ ਦੇ ਘਰ ਵਿੱਚ ਲੜਾਈ ਨਾ ਪਾਓ, ਕਿਸੇ ਨੂੰ ਮਾੜਾ ਨਾ ਕਹੋ, ਕਿਉਂਕਿ ਹਰ ਕਿਸੇ ਦੇ ਵਿੱਚ ਨਾ ਉਹ ਪਰਮਾਤਮਾ ਹੀ ਵੱਸਦਾ ਵੇ। ਚਾਹੇ ਉਹ ਗਰੀਬ ਆ, ਚਾਹੇ ਅਮੀਰ ਆ, ਚਾਹੇ ਉਹ ਕੋਈ ਵੀ ਆ, ਪਰ ਵਾਹਿਗੁਰੂ ਤਾਂ ਹਰ ਕਿਸੇ ਦੇ ਵਿੱਚ ਵੱਸਦਾ ਹੈ।
ਬਸ ਇਹੀ ਸੋਚੋ ਕਿ ਹਰ ਕਿਸੇ ਦੇ ਵਿੱਚ ਉਸ ਵਾਹਿਗੁਰੂ ਹੀ ਵੱਸਦਾ ਏ ਅਤੇ ਵਾਹਿਗੁਰੂ ਹਮੇਸ਼ਾ ਸਾਨੂੰ ਦੇਖਦਾ ਹੈ। ਵਾਹਿਗੁਰੂ ਦੇ ਘਰ ਜਿਹੜਾ CC camera ਲੱਗਿਆ ਹੋਇਆ ਨਾ, ਉਹ ਕਦੇ ਵੀ ਔਫ ਨਹੀਂ ਹੁੰਦਾ, ਉਹ ਹਮੇਸ਼ਾ ਚੱਲਦਾ ਹੈ। ਅਤੇ ਅਸੀਂ ਉਸ ਵਾਹਿਗੁਰੂ ਦੇ CC ਕੈਮਰੇ 'ਚ ਹੀ ਰਹਿੰਦੇ ਹਾਂ, ਕਿਉਂਕਿ ਵਾਹਿਗੁਰੂ ਜੀ ਸਾਨੂੰ ਜਦੋਂ ਅਸੀਂ ਉੱਪਰ ਜਾਵਾਂਗੇ ਵਾਹਿਗੁਰੂ ਜੀ ਕੋਲ, ਸਾਨੂੰ ਸਾਰਾ ਕੁਛ ਹੀ ਵਾਹਿਗੁਰੂ ਜੀ ਦਿਖਾਉਣਗੇ ਕਿ ਕੀ ਅਸੀਂ ਚੰਗਾ ਕੀਤਾ, ਕੀ ਅਸੀਂ ਮਾੜਾ ਕੀਤਾ। ਵਾਹਿਗੁਰੂ ਜੀ ਦਾ ਹਮੇਸ਼ਾ ਸ਼ੁਕਰਾਨਾ ਹੀ ਕਰਨਾ ਚਾਹੀਦਾ ਹੈ, ਕਿਉਂਕਿ ਵਾਹਿਗੁਰੂ ਜੀ ਨੇ ਇਸ ਦੁਨੀਆ 'ਤੇ ਭੇਜਿਆ ਸਾਨੂੰ, ਇਹ ਸਰੀਰ ਦਿੱਤਾ ਵੇ ਜਿਹੜਾ ਅਨਮੁੱਲਾ ਏ, ਕੋਈ ਮੁੱਲ ਹੀ ਹੈ ਨਹੀਂ ਇਸ ਸਰੀਰ ਦਾ। ਤੁਸੀਂ ਦੇਖਿਆ ਹੋਣਾ, ਜੇ ਆਪਾਂ ਨੂੰ ਕਿਤੇ ਥੋੜ੍ਹਾ ਜਿਹਾ ਬੁਖਾਰ ਹੋ ਜੇ ਅਤੇ ਆਪਾਂ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਬਿੱਲ ਬਣਾ ਦਿੰਦਾ ਇੰਨਾ।